ਇਹ ਚੱਲਦੀ ਸੜਕ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਜਮੇ ਗਰਮ ਗਰਮ ਹਲੇ ਇਹ ਪ੍ਰੀਮਿਕਸ ਹੈ ਜਿਹੜੀ ਦੇਖ ਰਹੇ ਹੋ। ਹਜੇ ਤੇ ਇੱਕ ਕੋਟ ਹੋਰ ਪੈਣਾ ਹੈ, ਜਿਹੜਾ ਕਿ ਇਹਦੇ ਵਿੱਚ ਜਾਣੀ ਕਿ ਪੂਰਾ ਐਨ ਅੰਦਰ ਤੱਕ ਜਾ ਕੇ ਇਹਨੂੰ ਇੱਕ ਤਰ੍ਹਾਂ ਦਾ ਕਹਿ ਲਓ ਵੀ ਇਹਨੂੰ ਜਾਮ ਕਰੂਗਾ ਵੀ ਤਾਂ ਜੋ ਇਹ ਉਖੜ ਨਾ ਸਕੇ। ਔਰ ਇਹਦਾ ਵੀ ਸੈਂਪਲ ਭਰਿਆ ਜਾਊਗਾ, ਇਹਦੀ ਸੈਂਪਲਿੰਗ ਭਰਾ ਕੇ ਲੈਬੋਰਟਰੀ 'ਚ ਭੇਜਾਂਗੇ ਵੀ ਤਾਂ ਜੋ ਇਹਨਾਂ ਦੀ ਜਿਹੜੀ ਲੁੱਕ ਵਿੱਚ ਮਿਲਾਈ ਹੋਈ ਹੈ ਬਜਰੀ ਦੇ ਉਹ ਪੂਰੀ ਹੈ। ਜਿਹੜੀ ਇਹਦੇ 'ਚ ਮਟੀਰੀਅਲ ਹੋਰ ਵੀ ਜਿਹੜਾ ਇਹਨਾਂ ਨੇ ਪਾਣਾ ਹੈ ਬਾਅਦ ਚੋਂ ਇਹਦੇ ਉੱਤੇ, ਉਹਨੂੰ ਕਿਹੜੀ ਕੋਟਿੰਗ ਕਹਿੰਦੇ ਹੋ? ਸੀਲ ਕੋਟਿੰਗ। ਜਿਹੜੀ ਸੀਲ ਕੋਟਿੰਗ ਕਰਨੀ ਹੈ, ਕਿਆ ਉਹ ਪ੍ਰੋਪਰ ਮਟੀਰੀਅਲ ਦੀ ਹੋਊਗੀ? ਇੱਕ ਇੱਕ ਚੀਜ਼ ਇਹ ਚੈੱਕ ਕੀਤੀ ਜਾਊਗੀ, ਇੰਸ਼ੋਰ ਕੀਤਾ ਜਾਊਗਾ ਵੀ ਕੁਆਲਿਟੀ ਠੀਕ ਹੋਵੇ। ਦੇਖੋ, ਲੋਕ ਬੜੇ ਆਸਾਂ ਦੇ ਨਾਲ ਸਰਕਾਰਾਂ ਚੁਣਦੇ ਨੇ ਔਰ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਹੁੰਦਾ ਲੋਕਾਂ ਦੇ ਦਾ, ਜਿਹੜਾ ਟੈਕਸ ਦੇ ਰੂਪ 'ਚ ਲੋਕ ਭਰਦੇ ਨੇ। ਔਰ ਜਦੋਂ ਇਮਾਨਦਾਰ ਸਰਕਾਰ ਇਮਾਨਦਾਰੀ ਨਾਲ ਕੰਮ ਕਰੇ, ਇਹ ਸੜਕਾਂ ਘੱਟੋ ਘੱਟ ਨਹੀਂ ਤਾਂ 7, 8, 10 ਸਾਲ ਇਹਨਾਂ ਨੂੰ ਮੁਰੰਮਤ ਦੀ ਜ਼ਰੂਰਤ ਪੈਣੀ ਨਹੀਂ ਚਾਹੀਦੀ। ਸੋ ਅੱਗੇ ਵੀ ਸਰਕਾਰਾਂ 'ਚ ਸੜਕਾਂ ਬਣਦੀਆਂ ਅਸੀਂ ਦੇਖੀਆਂ, ਉਧਰੋਂ ਸੜਕ ਉਹ ਪਿੱਛੋਂ ਬਣਾਉਣੀ ਸ਼ੁਰੂ ਕਰਦੇ ਸੀ, ਜਿੱਥੇ ਤੱਕ ਇਹ ਮੁੱਕਦੀ ਸੀ ਪਿੱਛੋਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਸੀ, ਪਿੱਛੋਂ ਪੂਰੇ ਦੇ ਪੂਰੇ ਖਲੇਪੜੇ ਲੈਣੇ ਸ਼ੁਰੂ ਹੋ ਜਾਂਦੇ ਸੀ। ਸੋ ਹੁਣ ਅਸੀਂ ਇੰਸ਼ੋਰ ਕੀਤਾ ਵੀ ਇਹ ਸੜਕਾਂ ਜਿਹੜੀਆਂ ਇਹਨਾਂ ਦੀ ਜਿਹੜੀ ਮਿਆਦ ਹੈ ਉਹ ਘੱਟੋ ਘੱਟ ਨਹੀਂ ਤਾਂ 8-10 ਸਾਲ ਦੀ ਹੋਣੀ ਚਾਹੀਦੀ ਹੈ ਔਰ 5 ਸਾਲ ਦੀ ਉਸ ਠੇਕੇਦਾਰ ਨੂੰ ਅਸੀਂ ਇਹਦੇ 'ਚ ਬਾਉਂਡ ਕੀਤਾ। Thank you, ਧੰਨਵਾਦ ਜੀ ਬਹੁਤ। ਬੜੀ ਲੰਬੇ ਸਮੇਂ ਤੋਂ, ਤਕਰੀਬਨ 8-9 ਸਾਲ ਤੋਂ ਵੱਧ ਸਮਾਂ ਹੋ ਗਿਆ, ਇਸ ਏਰੀਏ ਦੀ ਡਿਮਾਂਡ ਸੀ ਕਿ ਸਾਡੀ ਜਿਹੜੀ ਇਹ ਸੜਕ ਹੈ, ਜਿਹੜੀ ਕਿ ਮਲੇਰਕੋਟਲਾ ਰੋਡ ਤੋਂ ਪੂਰੋਂ ਜਲਾਜਣ ਤੋਂ ਸ਼ੁਰੂ ਹੋ ਕੇ ਪੰਜਰੁੱਖੇ ਤੱਕ ਬਣਨੀ ਹੈ, ਇਹ ਸੜਕ ਦੀ ਲੰਬਾਈ ਤਕਰੀਬਨ 1.70 ਕਿਲੋਮੀਟਰ, ਇਹਦਾ ਅੱਜ ਆਪਾਂ ਉਦਘਾਟਨ ਕਰਨ ਲੱਗੇ ਹਾਂ। ਔਰ ਇਹਦੇ ਉੱਤੇ ਟੋਟਲ ਸੜਕ ਜਿਹੜੀ 1.70 ਕਿਲੋਮੀਟਰ ਸੜਕ ਬਣਨੀ ਹੈ, ਇਹਦੇ ਤੇ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ 19 ਲੱਖ ਰੁਪਈਆ ਖਰਚਣ ਜਾ ਰਹੀ ਹੈ ਜੀ, ਜਿਹੜੀ ਬਹੁਤ ਆਪਣੇ ਆਪ ਤੁਹਾਨੂੰ ਵਧਾਈਆਂ ਵਾਲੀ ਗੱਲ ਹੈ। ਔਰ ਇਹਦਾ ਕੰਮ ਹਫਤੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਊਗਾ ਔਰ ਇਹ ਜਲਦੀ ਹੀ ਕੰਮ ਸ਼ੁਰੂ ਹੋਣ ਤੋਂ ਜਲਦੀ ਫਿਰ ਮੁਕੰਮਲ ਕਰ ਦਿੱਤਾ ਜਾਊਗਾ। ਅੱਜ ਦੇ ਵਿੱਚ ਅਸੀਂ ਇਹ ਤੀਜੀ ਸੜਕ ਹੈ ਜਿਹਦਾ ਅੱਜ ਅਸੀਂ ਉਦਘਾਟਨ ਕਰਨ ਲੱਗੇ ਨੇ ਔਰ ਇਸ ਤੋਂ ਬਾਅਦ ਚੋਂ ਦੋ ਦਾ ਉਦਘਾਟਨ ਹਰੇ ਹੋਰ ਕਰਨਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਿੱਡੇ ਕਿੱਡੇ ਕੰਮ ਨੇ, ਜਿਹੜੀਆਂ ਕਿੱਡੀਆਂ ਵੱਡੀਆਂ ਸੜਕਾਂ ਦਾ ਉਦਘਾਟਨ ਅਸੀਂ ਜਿਹੜਾ ਹੁਣ ਕਰਕੇ ਆਏ ਹਾਂ ਤਿੰਨ। ਜਿਹੜੀ ਪਹਿਲੀ ਸੜਕ ਦਾ ਅਸੀਂ ਉਦਘਾਟਨ ਕੀਤਾ ਹੈ, ਉਹ ਰੋਹਣੋ ਖੁਰਦ ਤੋਂ ਪੰਜਰੁੱਖਾ ਵਾਇਆ ਸਮੈਲਪੁਰ, ਇਹ ਇੱਕ ਮਿੰਟ, ਰੋਣੋ ਖੁਰਦ ਤੋਂ ਪੰਜਰੁੱਖਾ, ਇਹ ਗਲਤ ਲਿਖਿਆ, ਵਾਇਆ ਇਸ਼ਨਪੁਰ, ਇਹ 4.46 ਕਿਲੋਮੀਟਰ ਦੀ ਜਿਹੜੀ ਸੜਕ ਹੈ, ਇਹਦੇ ਤੇ 50,35,000 ਰੁਪਈਆ ਖਰਚ ਕਰਨਾ ਸਰਕਾਰ ਨੇ। ਜਿਹੜੀ ਖੰਨੇ ਤੋਂ ਮਲੇਰਕੋਟਲਾ ਰੋਡ ਤੋਂ ਰੌਣੀ ਵਾਇਆ ਪੰਜਰੁੱਖਾ ਬਣਨੀ ਹੈ ਤੁਰਮਰੀ, ਇਹ 8.40 ਕਿਲੋਮੀਟਰ ਲੰਬੀ ਸੜਕ ਹੈ, ਇਹਦੇ ਤੇ 1 ਕਰੋੜ 20 ਲੱਖ ਰੁਪਈਆ ਸਰਕਾਰ ਖਰਚ ਕਰਨ ਜਾ ਰਹੀ ਹੈ ਜੀ। ਇਹ ਤੀਜੀ ਸੜਕ ਜਿੱਥੇ ਤੁਸੀਂ ਉਰੇ ਖੜੇ ਆਪਾਂ, ਇਹ ਮਲੇਰਕੋਟਲਾ ਰੋਡ ਜਲਾਜਣ ਤੋਂ ਲੈ ਕੇ ਪੰਜਰੁੱਖੇ ਤੱਕ ਬਣਨੀ ਹੈ। ਇਹਦੇ ਤੇ 1.70 ਕਿਲੋਮੀਟਰ ਦੀ ਸੜਕ ਹੈ, 19 ਲੱਖ ਰੁਪਈਆ ਸਰਕਾਰ ਖਰਚ ਕਰਨ ਜਾ ਰਹੀ ਹੈ ਜੀ। ਇਸ ਤੋਂ ਅਗਲੇ ਚੌਥੇ ਪਿੰਡ 'ਚ ਈਸੜੂ ਤੋਂ ਕੰਮੇ ਤੱਕ 2 ਕਿਲੋਮੀਟਰ ਸੜਕ ਬਣਨੀ ਹੈ, ਜਿਹਦਾ ਹੁਣ ਜਾ ਕੇ ਨੀਂਹ ਪੱਥਰ ਰੱਖਣਾ ਹੈ, 27,50,000 ਰੁਪਈਆ ਉਹਦੇ ਤੇ ਲੱਗਣਾ ਜੀ। ਪੰਜਵੀਂ ਸੜਕ ਜਿਹਦਾ ਅੱਜ ਉਦਘਾਟਨ ਕਰਨਾ ਹੈ, ਖੰਨਾ ਮਲੇਰਕੋਟਲਾ ਰੋਡ ਤੋਂ ਲੈ ਕੇ ਘਰਾਲੇ ਤੱਕ ਵਾਇਆ ਫੈਜ਼ਗੜ੍ਹ ਕੰਮਾ ਤੇ ਘਰਾਲਾ, ਇਹਦੀ 4.10 ਕਿਲੋਮੀਟਰ ਲੈਂਥ ਹੈ, ਇਹਦੇ ਤੇ 52,70,000 ਰੁਪਈਏ ਦਾ ਖਰਚਾ ਆਣਾ ਹੈ। ਅੱਜ ਅੱਜ ਦੇ ਵਿੱਚ, ਸਿਰਫ ਅੱਜ ਅੱਜ ਦੇ ਵਿੱਚ 20.66 ਕਿਲੋਮੀਟਰ ਲੰਬੀਆਂ ਸੜਕਾਂ ਖੰਨੇ ਹਲਕੇ ਦੀਆਂ, 20.66 ਕਿਲੋਮੀਟਰ ਖੰਨੇ ਹਲਕੇ ਦੀਆਂ ਸੜਕਾਂ, ਜਿਹਦੇ ਤੇ 2 ਕਰੋੜ 70 ਲੱਖ ਰੁਪਈਆ ਖਰਚਾ ਜਿਹੜਾ ਆ ਰਿਹਾ, ਅੱਜ ਉਹਨਾਂ ਦੇ ਨੀਂਹ ਪੱਥਰ ਧਰ ਕੇ ਚੱਲੇ ਆ ਔਰ ਇਹਦਾ ਕੰਮ ਹੈ ਜਿਹੜਾ ਉਹ ਹਫਤੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਊਗਾ। ਔਰ ਵੱਡੀ ਇੱਕ ਗੱਲ ਹੋਰ ਕਿ ਇਸ ਤੋਂ ਪਹਿਲਾਂ ਅਸੀਂ ਜਦੋਂ ਆਏ ਸੀ, ਇੱਕ ਜਿਹੜੀ ਅੱਜ ਮਲੇਰਕੋਟਲਾ ਰੋਡ ਤੋਂ ਸੜਕ ਬਣ ਰਹੀ ਹੈ ਨਸਰਾਲੀ ਕੰਨੀ ਨੂੰ, ਉਹ ਸੜਕ ਜਾ ਕੇ ਦੇਖੋ ਕਿੰਨੀ ਵਧੀਆ ਕੁਆਲਿਟੀ ਦੀ ਸੜਕ ਬਣਾ ਰਹੇ ਹੈ। ਔਰ ਇਹ ਪਹਿਲੀ ਵਾਰ ਹੋਇਆ ਉਹ ਇਤਿਹਾਸ ਦੇ ਅੰਦਰ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੜਕਾਂ ਸਹੀ ਬਣ ਸਕਣ ਫਲਾਈਂਗ ਸਕੈਡ ਦੀਆਂ ਟੀਮਾਂ ਤਿਆਰ ਕੀਤੀਆਂ ਨੇ। ਇਸ ਸੜਕ ਦਾ ਟੈਂਡਰ ਉਹੀ ਠੇਕੇਦਾਰ ਨੂੰ ਪਾਉਣ ਦੀ ਇਜਾਜ਼ਤ ਦਿੱਤੀ ਗਈ ਹੈ ਜਿਹੜਾ ਠੇਕੇਦਾਰ ਇਸ ਸੜਕ ਦਾ 5 ਸਾਲ ਲਈ ਫਿਰ ਰੱਖ ਰਖਾਵ ਕਰੂਗਾ। ਜੇ 5 ਸਾਲ ਦੇ ਅੰਦਰ ਇਹ ਸੜਕ ਟੁੱਟਦੀ ਹੈ, ਇਹਦੇ 'ਚ ਖੱਡਾ ਪੈਂਦਾ ਹੈ, ਚਾਹੇ ਬਰਸਾਤ ਨਾਲ ਟੁੱਟਦੀ ਹੈ, ਕੋਈ ਵੀ ਕਾਰਨ ਬਣਦਾ ਹੈ, ਹਾਂ ਕੋਈ ਤਵੀਆਂ ਨਾਲ ਟੁੱਟ ਗਈ ਗੱਲ ਵੱਖਰੀ ਹੈ, ਕੋਈ ਹਲ ਨਾਲ ਟੁੱਟ ਗਈ ਗੱਲ ਵੱਖਰੀ ਹੈ, ਪਰ ਜੇਕਰ ਮਟੀਰੀਅਲ ਮਾੜਾ ਹੋਣ ਕਰਕੇ ਟੁੱਟਦੀ ਹੈ ਤਾਂ 5 ਸਾਲ ਦੇ ਵਿੱਚ ਵਿੱਚ ਇਸ ਸੜਕ ਦੀ ਮੁਰੰਮਤ ਠੇਕੇਦਾਰ ਫਰੀ 'ਚ ਕਰਕੇ ਦਊਗਾ ਔਰ ਉਹਦੀ ਇਹ ਜ਼ਿੰਮੇਵਾਰੀ ਆ, ਉਹਦਾ ਇਹ ਟੈਂਡਰ ਦੇ ਵਿੱਚ ਸ਼ਰਤ ਪਈ ਹੋਈ ਹੈ। ਦੂਜੀ ਗੱਲ, ਜਿਸ ਵਕਤ ਹੁਣ ਇਹ ਸੜਕ ਦਾ ਕੰਮ ਸ਼ੁਰੂ ਹੋਊਗਾ, ਇਸ ਸੜਕ ਦੇ ਕੰਮ ਦੇ ਵਿੱਚ ਫਲਾਈਂਗ ਸਕੁਐਡ ਦੀਆਂ ਟੀਮਾਂ ਆ ਕੇ ਇਹਦਾ ਸੈਂਪਲ ਭਰ ਕੇ ਲਿਜਾਣਗੀਆਂ ਸੜਕ ਦਾ, ਔਰ ਉਹ ਸੈਂਪਲ ਭਰ ਕੇ ਲੈਬੋਰਟਰੀ 'ਚ ਭੇਜਿਆ ਜਾਊਗਾ ਟੈਸਟਿੰਗ ਦੇ ਲਈ, ਔਰ ਟੈਸਟ ਕੀਤਾ ਜਾਊਗਾ ਕਿ ਇਹਦੇ ਵਿੱਚ ਜਿਹੜੀ ਬਜਰੀ ਪਈ ਹੈ ਔਰ ਇਹਦੇ ਵਿੱਚ ਜਿਹੜੀ ਲੁੱਕ ਪਈ ਹੈ, ਉਹ ਅੱਵਲ ਨੰਬਰ ਦੀ ਹੈ, ਇੱਕ ਨੰਬਰ ਕੁਆਲਿਟੀ ਦੀ ਹੈ, ਪ੍ਰੀ ਮਿਕਸ ਦੀ ਲੇਅਰ ਕਿੰਨੀ ਮੋਟੀ ਪਈ ਹੈ। ਉਸ ਤੋਂ ਬਾਅਦ 'ਚੋਂ ਜਿਹੜਾ ਇੱਥੇ ਫਾਈਨਲ ਕਾਰਪੈਟ ਵਿਛਣਾ ਹੈ, ਉਹ ਕਿਹੜੇ ਮਟੀਰੀਅਲ ਦਾ ਵਿਛਣਾ ਹੈ, ਇੱਕ ਇੱਕ ਚੀਜ਼ ਦਾ ਉਚੇਚੇ ਤੌਰ ਤੇ ਖਾਸ ਧਿਆਨ ਰੱਖਿਆ ਜਾਊਗਾ। ਔਰ ਇਹ ਸੜਕ ਐਸੀ ਸੜਕ ਬਣਾਵਾਂਗੇ, ਘੱਟ ਤੋਂ ਘੱਟ ਅਨੁਮਾਨਿਤ 8 ਤੋਂ 10 ਸਾਲ ਤੱਕ ਇਹ ਸੜਕ ਟੁੱਟਣੀ ਨਹੀਂ ਚਾਹੀਦੀ, ਜੋ ਮੈਨੂੰ ਲੱਗਦਾ, ਕਿਉਂਕਿ 5 ਸਾਲ ਦੀ ਤਾਂ ਗਰੰਟੀ ਉਹ ਹੈ ਠੇਕੇਦਾਰ ਦੀ, 3-4 ਸਾਲ ਇਹਦੀ ਉੱਪਰ ਮਿਆਦ ਹੋਣੀ ਚਾਹੀਦੀ ਹੈ। ਸੋ 8-10 ਸਾਲ ਦੀ ਇਹਦੀ ਸੜਕ ਦੀ ਮਿਆਦ ਹੁਣ ਹੋਣੀ ਚਾਹੀਦੀ ਹੈ। ਸੱਚੇ ਪਾਤਸ਼ਾਹ ਰਹਿਮਤ ਕਰਨ, ਆਪਣੀ ਚੜ੍ਹਦੀ ਕਲਾ 'ਚ ਰਹੀਏ। ਖੰਨੇ ਹਲਕੇ ਦੀਆਂ ਕੋਈ ਵੀ ਸੜਕਾਂ ਇਹਨਾਂ 6 ਮਹੀਨਿਆਂ ਦੇ ਵਿੱਚ ਵਿੱਚ ਜਿੰਨੀਆਂ ਸੜਕਾਂ ਨੇ ਖੰਨੇ ਹਲਕੇ ਦੀਆਂ, ਸਾਰੀ ਦੀਆਂ ਸਾਰੀਆਂ ਸੜਕਾਂ ਭਗਵੰਤ ਮਾਨ ਸਰਕਾਰ ਨਵੇਂ ਸਿਰੇ ਤੋਂ ਬਣਾਉਣ ਲੱਗੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।